ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ ਜੀ। ਜਿਵੇਂ ਆਪਾਂ ਹਰੇਕ ਵੀਡੀਓ ਦੇ ਵਿੱਚ ਤੁਹਾਡੇ ਲਈ ਕੋਈ ਨਾ ਕੋਈ ਨਵਾਂ ਆਈਡੀਆ ਲੈ ਕੇ ਆਉਂਦੇ ਆ, ਤੇ ਅੱਜ ਦੀ ਵੀਡੀਓ ਦੇ ਵਿੱਚ ਵੀ ਮੈਂ ਭੈਣਾਂ ਲਈ ਬਹੁਤ ਹੀ ਵਧੀਆ ਆਈਡੀਆ ਲੈ ਕੇ ਆਈ ਆਂਗੀ। ਜਿਵੇਂ ਹੁਣ ਆਪਾਂ ਪਿੱਛੇ ਜਿਹੇ ਇੱਕ ਵੀਡੀਓ ਪਾਈ ਸੀਗੀ ਵੀ ਆਪਾਂ 100-100 ਰੁਪਏ ਦੇ ਜਾਂ ਮਤਲਬ 150-200 ਦੇ ਪੀਸ ਜਿਹੜੇ ਹੈਗੇ ਨੇ ਆਪਾਂ ਕਿਸ ਤਰੀਕੇ ਨਾਲ ਉਹਨਾਂ ਨੂੰ ਲੈ ਕੇ ਵਧੀਆ ਡਿਜ਼ਾਈਨਿੰਗ ਕਰ ਸਕਦੇ ਆ, ਸੂਟ ਜਿਹੜੇ ਹੈਗੇ ਨੇ ਆਪਾਂ ਬਾਹਰ ਅੰਦਰ ਪਾਉਣ ਵਾਲੇ ਜਿਹੜੇ ਹੈਗੇ ਨੇ ਬਣਾ ਸਕਦੇ ਆ, ਠੀਕ ਆ ਜੀ। ਤੇ ਹੁਣ ਮੈਂ ਤਿੰਨ ਸੂਟ ਆਪਣੇ ਰੈਡੀ ਕੀਤੇ ਸੀਗੇ। ਮੈਂ ਇਹ ਪਿੱਛੇ ਵੀਡੀਓ ਪਾਈ ਵੀ ਹੋਈ ਆ ਵੀ ਮੈਂ ਇਹ ਪੀਸ ਖਰੀਦੇ ਸੀਗੇ, ਹਨਾ, ਵੀ ਜਿਹੜੀਆਂ ਭੈਣਾਂ ਨੇ ਉਹ ਵੀਡੀਓ ਨਵੀਂ ਨਹੀਂ ਦੇਖੀ, ਵੀ ਜਿਵੇਂ ਹੁਣ ਜਿਹੜੀਆਂ ਭੈਣਾਂ ਨਵੀਆਂ ਜੁੜੀਆਂ ਨੇ ਮੇਰੇ ਨਾਲ, ਤੇ ਉਹ ਪਿੱਛੇ ਆਪਣੀ ਵੀਡੀਓ ਜਿਹੜੀ ਹੈਗੀ ਆ ਜਾ ਕੇ ਦੇਖ ਸਕਦੇ ਹੋ ਵੀ ਆਪਾਂ ਜਿਹੜੇ ਹੈਗੇ ਨੇ 100-150 ਰੁਪਏ ਦਾ ਪੀਸ ਲੈ ਕੇ ਆਪਾਂ ਕਿਸ ਤਰੀਕੇ ਨਾਲ ਕੁੜਤੀ ਜਿਹੜੀ ਹੈਗੀ ਆ ਡਿਜ਼ਾਈਨਰ ਰੈਡੀ ਕਰ ਸਕਦੇ ਆ। ਹੁਣ ਆਪਾਂ ਉਹ ਕੁੜਤੀਆਂ ਰੈਡੀ ਕਰ ਲਈਆਂ ਸੀਗੀਆਂ। ਮੈਂ ਕਿਹਾ ਮੈਂ ਤੁਹਾਨੂੰ ਲੁੱਕ ਦਿਖਾ ਦੇਵਾਂ ਤਾਂ ਕਿ ਤੁਹਾਨੂੰ ਵੀ ਇੱਕ ਨਵਾਂ ਆਈਡੀਆ ਮਿਲ ਜੇ, ਹਨਾ। ਦੇਖੋ ਭੈਣਾਂ ਡਿਜ਼ਾਈਨ ਤਾਂ ਕਰਦੀਆਂ ਹੀ ਹੋਣਗੀਆਂ ਘਰੇ ਸੂਟ, ਪਰ ਦੇਖੋ ਇੱਕ ਦੂਸਰੇ ਨੂੰ ਦੇਖ ਕੇ ਨਾ ਆਪਾਂ ਨੂੰ ਨਵਾਂ ਆਈਡੀਆ ਜਿਹੜਾ ਹੈਗਾ ਉਹ ਮਿਲ ਜਾਂਦਾ ਹੁੰਦਾ ਵੀ ਆਪਾਂ ਲੇਸ ਵਗੈਰਾ ਦਾ ਡਿਜ਼ਾਈਨ ਜਿਹੜਾ ਹੈਗਾ ਕਿਵੇਂ ਬਣਾ ਸਕਦੇ ਆਂਗੇ ਤੇ ਹੋਰ ਇੱਕ ਕੋਈ ਨਵੀਂ ਕ੍ਰੀਏਸ਼ਨ ਕਿਵੇਂ ਕਰ ਸਕਦੇ ਆ ਸੂਟ ਤੇ, ਠੀਕ ਹੈ ਜੀ। ਤੇ ਹੁਣ ਮੈਂ ਤਿੰਨ ਸੂਟ ਰੈਡੀ ਕੀਤੇ ਨੇ ਆਪਣੇ, ਮੈਂ ਤੁਹਾਨੂੰ ਦਿਖਾ ਦਿੰਨੀ ਆ, ਠੀਕ ਆ। ਤੇ ਹੁਣ ਦੇਖੋ ਇੱਕ ਆਪਾਂ ਆਹ ਸੂਟ ਰੈਡੀ ਕੀਤਾ, ਇਹ ਵੀ ਜਿਹੜਾ ਪੀਸ ਹੈਗਾ ਸੀ ਮੈਂ 100 ਰੁਪੀਸ ਦਾ ਲਿਆ ਸੀ। ਮੈਂ ਹੁਣ ਇੱਕ ਵਾਰ ਦੁਬਾਰਾ ਤੁਹਾਨੂੰ ਦੱਸ ਦਿੰਦੀ, ਮੈਂ ਵੀਡੀਓ ਪਾਈ ਹੋਈ ਹੈ ਇਹਦੀ, ਤੁਸੀਂ ਜਾ ਕੇ ਦੇਖ ਸਕਦੇ ਹੋ, ਠੀਕ ਹੈ। ਮੇਰੇ ਚੈਨਲ ਤੇ, ਸੇਮ ਚੈਨਲ ਤੇ ਆਪਾਂ ਵੀਡੀਓ ਜਿਹੜੀ ਹੈਗੀ ਆ ਉਹ ਪਾਈ ਹੋਈ ਹੈ, ਠੀਕ ਹੈ ਜੀ। ਤੇ ਮੈਂ ਦੱਸਿਆ ਵੀ ਹੋਇਆ ਵੀ ਜਿਹੜੇ ਇਹ ਪੀਸ ਹੈਗੇ ਨੇ ਲੁਧਿਆਣੇ ਦੇ ਵਿੱਚ ਕਿੱਥੋਂ ਮਿਲਦੇ ਨੇ, ਵੀ ਕਿਹੜੀ ਮਾਰਕੀਟ ਤੋਂ ਤੁਸੀਂ ਜਿਹੜੇ ਹੈਗੇ ਨੇ ਉਹ ਪੀਸ ਖਰੀਦ ਸਕਦੇ ਹੋ। ਹੁਣ ਦੇਖੋ ਜਿਵੇਂ ਹੁਣ ਮੈਂ ਤਾਂ ਇਹ ਪੀਸ ਜਿਹੜੇ ਹੈਗੇ ਸੀ 100 ਰੁਪੀਸ ਦੇ ਲਏ ਸੀ, ਹੁਣ ਇਹ 50 ਰੁਪੀਸ ਜਿਹੜੇ ਹੈਗੇ ਨੇ ਇਹਨਾਂ ਦੇ ਵੱਧ ਚੁੱਕੇ ਨੇ, ਤੇ ਉਹ ਤੁਸੀਂ ਵੀਡੀਓ ਦੇਖ ਸਕਦੇ ਹੋ ਜਾ ਕੇ, ਠੀਕ ਆ। ਇੱਕ ਆਪਾਂ ਇਹ ਪੀਸ ਲਿਆ ਸੀਗਾ 100 ਰੁਪੀਸ ਦਾ, ਤੇ ਦੇਖੋ ਇਹਨੂੰ ਆਪਾਂ ਇਸ ਤਰੀਕੇ ਨਾਲ ਡਿਜ਼ਾਈਨ ਕੀਤਾ। ਹੁਣ ਜਿਹੜਾ ਇਹ ਪੀਸ ਸੀ ਇਹ ਸਿਰਫ ਫਲਾਵਰ ਵਾਲਾ ਪੀਸ ਸੀਗਾ। ਹੁਣ ਜਿਹੜੀ ਆਪਾਂ ਆਹ ਡਿਜ਼ਾਈਨਿੰਗ ਦਿੱਤੀ ਆ ਪਲੇਨ ਕੱਪੜੇ ਦੀ, ਇਹ ਆਪਾਂ ਖੁਦ ਤੋਂ ਹੀ ਆਪਾਂ ਆਪਣੇ ਆਈਡੀਆ ਦੇ ਨਾਲ ਦਿੱਤੀ ਆ ਇਹ, ਠੀਕ ਆ। ਡਬਲ ਆਪਾਂ ਲੇਸ ਜਿਹੜੀਆਂ ਹੈਗੀਆਂ ਨੇ ਇਹਦੇ ਵਿੱਚ ਐਡ ਕੀਤੀਆਂ ਨੇ। ਇੱਕ ਆਪਾਂ ਹਲਕੀ ਜਿਹੀ ਨਾ ਯੈਲੋ ਕਲਰ ਦੀ, ਮਸਟਰਡ ਯੈਲੋ ਕਲਰ ਦੀ ਲੇਸ ਦਿੱਤੀ ਆ ਤੇ ਉਹਦੇ ਵਿੱਚ ਜਿਹੜਾ ਹੈਗਾ ਆਪਾਂ ਵਾਈਟ ਕਲਰ ਦੀ ਲੇਸ ਦਿੱਤੀ ਆ ਤੇ ਸਾਈਡਾਂ ਤੇ ਜਿਹੜੀ ਹੈਗੀ ਆਪਾਂ ਫਲਾਵਰ ਵਾਲੀ ਲੇਸ ਦਿੱਤੀ ਆ। ਹੁਣ ਦੇਖੋ ਕਈ ਭੈਣਾਂ ਪੁੱਛਣਗੀਆਂ ਗਲਾ ਕਿਵੇਂ ਬਣਦਾਗਾ। ਬਸ ਆਪਾਂ ਕੀ ਕੀਤਾ, ਆਪਾਂ ਨਾਰਮਲ ਤਰੀਕੇ ਨਾਲ ਗਲਾ ਜਿਹੜਾ ਹੈਗਾ ਉਹ ਵੱਡਾ ਕੱਟ ਲਿਆ ਸੀਗਾ, ਹਨਾ। ਆਪਾਂ 14 ਇੰਚ ਤੱਕ ਜਿਹੜਾ ਹੈਗਾ ਇਹ ਗਲਾ ਕੱਟਿਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਦੇ ਨੀਚੇ ਆਪਾਂ ਪੱਟੀ ਇਨਸਰਟ ਕਰਕੇ ਨਾ ਉਹਦੇ ਉੱਪਰ ਲੈਸਾਂ ਰੱਖੀਆਂ ਨੇ, ਠੀਕ ਹੈ ਜੀ। ਤੇ ਬਾਹਾਂ ਜਿਹੜੀਆਂ ਹੈਗੀਆਂ ਨੇ ਆਪਾਂ ਇਹਦੀਆਂ ਪਾਕਿਸਤਾਨੀ ਸਟਾਈਲ 'ਚ ਰੱਖੀਆਂ ਨੇ। ਤੇ ਮੈਂ ਤੁਹਾਨੂੰ ਇਹ ਵੇਅਰ ਕਰਕੇ ਦਿਖਾਉਣੀ ਆ, ਠੀਕ ਆ। ਆਪਾਂ ਥੋੜਾ ਜਿਹਾ ਬਸ ਆਈਡੀਆ ਤੁਹਾਨੂੰ ਦਿਖਾ ਦਈਏ। ਤੇ ਇੱਕ ਦੇਖੋ ਆਪਾਂ ਇਹ ਨੇਵੀ ਬਲੂ ਕਲਰ ਦਾ ਸੂਟ ਜਿਹੜਾ ਹੈਗਾ ਰੈਡੀ ਕੀਤਾ। ਹੁਣ ਤੁਹਾਨੂੰ ਹੋ ਸਕਦਾ ਵੀਡੀਓ ਦੇ ਵਿੱਚ ਥੋੜਾ ਬਲੈਕ ਦਿਖਦਾ ਹੋਵੇ ਇਹ ਕਲਰ, ਇਹ ਨੇਵੀ ਬਲੂ ਕਲਰ ਆ। ਇਹਦੇ ਵਿੱਚ ਆਪਾਂ ਸਿਰਫ ਬਾਹਾਂ ਤੇ ਹੀ ਵਰਕ ਕੀਤਾ ਤੇ ਇਹਦੇ ਵਿੱਚ ਨਾ ਜਿਹੜੀਆਂ ਬਾਹਾਂ ਤੇ ਵਰਕ ਕੀਤਾ ਉਹ ਆਪਾਂ ਲੇਸ ਦੀ ਡਿਜ਼ਾਈਨਿੰਗ ਦਿੱਤੀ ਆ। ਆਪਾਂ ਨੇ ਲੇਸ ਲਈ ਇੱਕ ਫਲਾਵਰ ਵਾਲੀ, ਉਹਦੇ ਵਿੱਚੋਂ ਫਲਾਵਰ ਫਲਾਵਰ ਕੱਟ ਕੇ ਆਪਾਂ ਜਿਹੜੀ ਫੈਬਰਿਕ ਵਾਲੀ ਗਲੂ ਹੁੰਦੀ ਆ ਨਾ, ਫੈਵੀਕਰਾਈਲ ਦੀ ਫੈਬਰਿਕ ਗਲੂ ਹੁੰਦੀ ਆ, ਉਹਦੇ ਨਾਲ ਆਪਾਂ ਇਹਨੂੰ ਚਿਪਕਾਤਾ, ਠੀਕ ਹੈ।
ਹੁਣ ਆਪਾਂ ਫਿਰ ਇਹਨੂੰ ਧੁੱਪੇ ਸੁੱਕਣਾ ਪਾ ਦੇਵਾਂਗੇ ਤੇ ਇਹ ਬਿਲਕੁਲ ਵੀ ਉਤਰੂਗੀ ਨਹੀਂ, ਕਿਉਂਕਿ ਨਾ ਜਿਹੜੇ ਹੁਣ ਬਾਜ਼ਾਰੂ ਆਪਾਂ ਨੂੰ ਮਿਲਦੇ ਹੁੰਦੇ ਨੇ, ਕੋਈ ਆਪਾਂ ਪੈਚ ਵਰਕ ਲੱਗਿਆ ਹੋਇਆ, ਉਹ ਸੇਮ ਗਲੂ ਨਾਲ ਹੀ ਚਿਪਕਾਉਂਦੇ ਆ। ਇਹ ਗਲੂ ਨਾਲ ਕੁਝ ਨਹੀਂ ਹੁੰਦਾ ਹੈਗਾ। ਤੁਸੀਂ ਇਦਾਂ ਹੈਗਾ ਜਿਹੜਾ ਉਹ ਕਰ ਸਕਦੇ ਹੋ ਡਿਜ਼ਾਈਨਿੰਗ। ਤੇ ਜਿਹੜਾ ਆਹ ਨਾ ਹੈਂਡ ਵਰਕ ਕੀਤਾ ਹੋਇਆ, ਇਹਦੀ ਵੀ ਆਪਾਂ ਵੀਡੀਓ ਜਿਹੜੀ ਹੈਗੀ ਆਪਣੇ ਚੈਨਲ ਤੇ ਪਾਈ ਹੋਈ ਆ। ਹੁਣ ਜਿਹੜੀਆਂ ਭੈਣਾਂ ਨਵੀਆਂ ਜੁੜੀਆਂ ਨੇ, ਉਹ ਤੁਸੀਂ ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਇਹ ਸੂਟ ਜਿਹੜਾ ਹੈਗਾ ਆਪਾਂ ਅੱਡੇ ਤੇ ਕੱਢਿਆ ਸੀਗਾ, ਠੀਕ ਆ। ਇਹਦੀ ਵੀਡੀਓ ਸਾਰੀ ਹੈਗੀ ਜਿਹੜੀ ਆਪਾਂ ਪਾਈ ਹੋਈ ਆ, ਤੁਸੀਂ ਵਰਕ ਜਿਹੜਾ ਹੈਗਾ ਦੇਖ ਸਕਦੇ ਹੋ। ਗਲੇ ਤੇ ਆਪਾਂ ਇਸ ਤਰੀਕੇ ਨਾਲ ਜਿਹੜਾ ਹੈਗਾ ਉਹ ਵਰਕ ਕੀਤਾ ਸੀਗਾ ਸਾਰਾ, ਤੇ ਆਪਾਂ ਥੋੜਾ ਜਿਹਾ ਜਿਹੜਾ ਹੈਗਾ ਹੋਰ ਇਹਨੂੰ ਹੈਵੀ ਲੁੱਕ ਦੇਤਾ, ਕਿਉਂਕਿ ਆਪਾਂ ਨੂੰ ਘਰੇ ਛੋਟਾ ਜਿਹਾ ਫੰਕਸ਼ਨ ਆ ਰਿਹਾ ਸੀ। ਮੈਂ ਕਿਹਾ ਆਪਾਂ ਘਰੇ ਹੀ ਰੈਡੀ ਕਰ ਲੈਂਦੇ ਹਾਂ ਸੂਟ, ਠੀਕ ਹੈ। ਇਦਾਂ ਘੇਰੇ ਤੇ ਰੈਡੀ ਕੀਤਾ ਤੇ ਮੈਂ ਤੁਹਾਨੂੰ ਵੇਅਰ ਕਰਕੇ ਦਿਖਾਉਂਗੀ, ਠੀਕ ਹੈ। ਤੇ ਆਪਾਂ ਇਹ ਵਾਈਟ ਸਲਵਾਰ ਰੈਡੀ ਕੀਤੀ ਹੈ। ਜਿਵੇਂ ਹੁਣ ਆਪਾਂ ਆਹ ਸੂਟ ਹੈਗਾ, ਇਹਦੇ ਨਾਲ ਆਪਾਂ ਵਾਈਟ ਸਲਵਾਰ ਹੀ ਵੇਅਰ ਕਰਾਂਗੇ, ਕਿਉਂਕਿ ਨਾ ਗਰਮੀਆਂ ਦੇ ਵਿੱਚ ਜਿਹੜਾ ਟ੍ਰੈਂਡ ਹੁੰਦਾਗਾ ਉਹ ਜ਼ਿਆਦਾ ਵਾਈਟ ਸਲਵਾਰ ਨਾਲ ਹੀ ਚੱਲਦਾ। ਤੇ ਇਦਾਂ ਜਿਹੜੀ ਹੈਗੀ ਆਪਾਂ ਡਿਜ਼ਾਈਨਿੰਗ ਕੀਤੀ ਹੈ ਸਲਵਾਰ ਦੇ ਉੱਪਰ, ਠੀਕ ਹੈ ਜੀ। ਦੇਖੋ, ਹਰਸ਼ਾ ਫੜਾਈ ਸੂਟ ਇਧਰੋਂ। ਤੇ ਇੱਕ ਜਿਹੜਾ ਹੈਗਾ ਆਪਾਂ ਇਹ ਵੀ 100 ਰੁਪੀਸ ਦਾ ਪੀਸ ਲਿਆ ਸੀ, ਇਹਨੂੰ ਵੀ ਆਪਾਂ ਇਸ ਤਰੀਕੇ ਨਾਲ ਡਿਜ਼ਾਈਨ ਕਰ ਲਿਆ, ਠੀਕ ਹੈ। ਆ ਜਿਹੜੀ ਹੈਗੀ ਐ ਇਦਾਂ ਮਤਲਬ ਕਟਾਵਾਂ ਜਿਹੇ ਵਾਲੀ ਲੈਸ ਜਿਹੜੀ ਹੈਗੀ ਸਾਈਡ ਤੇ ਕੱਢ ਲਈ ਆਪਾਂ, ਬਹੁਤ ਸੋਹਣੀ ਲੱਗਦੀ ਹੈ ਇਹ। ਮੈਂ ਤੁਹਾਨੂੰ ਵੇਅਰ ਕਰਕੇ ਦਿਖਾਉਣੀ ਆ ਇਹ, ਤਾਂ ਕਿ ਤੁਹਾਨੂੰ ਹੋਰ ਵਧੀਆ ਆਈਡੀਆ ਮਿਲ ਜੇ ਵੀ ਇਹਦੀ ਲੁੱਕ ਜਿਹੜੀ ਹੈਗੀ ਆ ਕਿਵੇਂ ਆਊਗੀ, ਠੀਕ ਆ। ਤੇ ਇਹਦੇ ਵੀ ਆਪਾਂ ਪਾਕਿਸਤਾਨੀ ਬਾਹਾਂ ਰੱਖੀਆਂ ਨੇ ਤੇ ਆਪਾਂ ਸਾਈਡ ਦੇ ਵਿੱਚ ਜਿਹੜੇ ਹੈਗੇ ਨੇ ਇਹਦੇ ਸੈਂਟਰ ਦੇ ਵਿੱਚ ਜਿਹੜੇ ਹੈਗੇ ਨੇ ਬਟਨ ਲਗਾਤੇ ਆ, ਤੇ ਇਹ ਸੂਟ ਤੇ ਆਪਾਂ ਬਟਨ ਜਿਹੜੇ ਹੈਗੇ ਨੇ ਉਹ ਲਗਾਉਣੇ ਨੇ ਹਜੇ। ਤੇ ਇਹਨਾਂ ਦੋਨਾਂ ਸੂਟਾਂ ਨਾਲ ਹੀ ਆਪਾਂ ਇੱਕ ਵਾਈਟ ਸਲਵਾਰ ਜਿਹੜੀ ਹੈਗੀ ਆ ਰੈਡੀ ਕੀਤੀ ਆ, ਠੀਕ ਆ। ਵਾਈਟ ਸਲਵਾਰ, ਵਾਈਟ ਦੁਪੱਟਾ ਤਾਂ ਦੇਖੋ ਆਪਣੇ ਕੋਲੇ ਹੋਣਾ ਹੀ ਚਾਹੀਦਾ ਹਨਾ ਗਰਮੀਆਂ ਦੇ ਵਿੱਚ, ਕਿਉਂਕਿ ਵਾਈਟ ਸਲਵਾਰਾਂ ਵਾਲੇ ਸੂਟ ਜਿਹੜੇ ਹੈਗੇ ਨੇ ਉਹ ਜ਼ਿਆਦਾ ਵਧੀਆ ਲੁੱਕ ਦਿੰਦੇ ਨੇ। ਤੁਸੀਂ ਕਿਸੇ ਵੀ ਪ੍ਰਿੰਟਡ ਸੂਟ ਨਾਲ ਉਹਨੂੰ ਵੇਅਰ ਕਰ ਸਕਦੇ ਹੋ ਹਨਾ, ਕਲਰਫੁੱਲ ਤੁਹਾਡੀ ਕਮੀਜ਼ ਹੋ ਗਈ ਤੇ ਨਾਲ ਤੁਸੀਂ ਵਾਈਟ ਸਲਵਾਰ ਵੇਅਰ ਕਰ ਲਓ। ਤੇ ਚਲੋ ਹੁਣ ਮੈਂ ਤੁਹਾਨੂੰ ਜਿਹੜਾ ਹੈਗਾ ਸੂਟ ਵੇਅਰ ਕਰਕੇ ਦਿਖਾਉਣੀ ਆ ਵੀ ਆਪਾਂ ਕਿਵੇਂ ਦੇ ਲੱਗਦੇ ਨੇ ਹਨਾ ਇਹ ਸੂਟ, ਤਾਂ ਕਿ ਤੁਹਾਨੂੰ ਇਹ ਵੀ ਪਤਾ ਲੱਗ ਜੇ ਵੀ ਇਹ ਜਦੋਂ ਆਪਾਂ ਵੇਅਰ ਕਰਾਂਗੇ ਡਿਜ਼ਾਈਨਿੰਗ ਜਿਹੜੀ ਹੈਗੀ ਆ ਕਿੱਦਾਂ ਹੀ ਲੁੱਕ ਦੇਊਗੀ, ਠੀਕ ਹੈ ਜੀ। ਤੇ ਤੁਸੀਂ ਵੀਡੀਓ ਨੂੰ ਜਿਹੜਾ ਹੈਗਾ ਉਹ ਐਂਡ ਤੱਕ ਜ਼ਰੂਰ ਦੇਖਣਾ, ਤੁਹਾਨੂੰ ਜ਼ਰੂਰ ਕੁਛ ਨਾ ਕੁਛ ਸਿੱਖਣ ਨੂੰ ਮਿਲੂਗਾ ਵੀਡੀਓ ਦੇ ਵਿੱਚੋਂ, ਕਿਉਂਕਿ ਦੇਖੋ ਆਈਡੀਆ ਬਹੁਤ ਭੈਣਾਂ ਕੋਲੇ ਹੁੰਦੇ ਨੇ, ਪਰ ਕਈ ਵਾਰੀ ਆਪਣੇ ਦਿਮਾਗ ਦੇ ਵਿੱਚ ਨਹੀਂ ਉਹ ਆਉਂਦੇ ਹੈਗੇ। ਮੇਰੀ ਵੀਡੀਓ ਦੇਖ ਕੇ ਤੁਹਾਨੂੰ ਆਈਡੀਆਜ਼ ਜਿਹੜੇ ਹੈਗੇ ਨੇ ਉਹ ਆਉਣਗੇ ਵੀ ਆਪਾਂ ਕਿਸ ਤਰੀਕੇ ਨਾਲ ਸੂਟ ਜਿਹੜੇ ਹੈਗੇ ਨੇ ਉਹ ਰੈਡੀ ਕਰ ਸਕਦੇ ਆ, ਠੀਕ ਹੈ ਜੀ। ਚਲੋ ਮੈਂ ਤੁਹਾਨੂੰ ਦਿਖਾਉਣੀ ਆ ਵੀ ਆਪਾਂ ਸੂਟ ਜਿਹੜੇ ਹੈਗੇ ਨੇ ਉਹ ਕਿੱਦਾਂ ਰੈਡੀ ਕੀਤੇ ਨੇ ਸਸਤੇ ਲੈ ਕੇ। ਹਾਂਜੀ, ਇਹ ਆਪਣਾ ਪਹਿਲਾ ਸੂਟ ਆ। ਮੈਂ ਯੈਲੋ ਸੂਟ ਵੇਅਰ ਕੀਤਾ ਹੋਇਆ ਸੀ, ਇਸ ਲਈ ਮੈਂ ਸਲਵਾਰ ਜਿਹੜੀ ਹੈਗੀ ਉਹ ਚੇਂਜ ਨਹੀਂ ਕੀਤੀ। ਵੈਸੇ ਆਪਾਂ ਜਿਹੜਾ ਸੂਟ ਹੈਗਾ ਇਹ ਵਾਈਟ ਸਲਵਾਰ ਨਾਲ ਹੀ ਵੇਅਰ ਕਰਾਂਗੇ, ਠੀਕ ਆ। ਮੈਂ ਕਿਹਾ ਚਲੋ ਯੈਲੋ ਨਾਲ ਵੀ ਲੁੱਕ ਦੇਖ ਰਹੇ ਆ, ਦੇਖ ਲਵਾਂਗੇ ਹਨਾ। ਤੇ ਵੈਸੇ ਮੈਨੂੰ ਯੈਲੋ ਨਾਲ ਥੋੜਾ ਜ਼ਿਆਦਾ ਹੀ ਡਾਰਕ ਲੱਗ ਰਿਹਾ ਇਹ, ਤੇ ਮੈਂ ਵੈਸੇ ਇਹਨੂੰ ਵਾਈਟ ਨਾਲ ਹੀ ਵੇਅਰ ਕਰੂੰਗੀ। ਤੁਸੀਂ ਯੈਲੋ ਨਾਲ ਵੀ ਇਹਦੀ ਲੁੱਕ ਦੇਖ ਲਓ, ਠੀਕ ਹੈ ਜੀ।
ਤੇ ਆਪਾਂ ਜਿਹੜੇ ਬਟਨ ਹੈਗੇ ਨੇ ਉਹ ਇੱਥੇ ਲਗਾਉਣੇ ਆ ਹਜੇ। ਕਰੀਮ ਜਿਹੇ ਰੰਗ ਦੇ ਜਿਹੜੇ ਬਟਨ ਹੈਗੇ ਨੇ, ਆ ਲਾਈਟ ਜਿਹਾ ਕਲਰ ਆ ਜਿਹੜਾ, ਇਹ ਲਾਈਟ ਯੈਲੋ ਕਲਰ ਦੇ ਜਿਹੜੇ ਬਟਨ ਹੈਗੇ ਨੇ ਉਹ ਲਗਾ ਲਵਾਂਗੇ ਆਪਾਂ। ਤੇ ਡਿਜ਼ਾਈਨਿੰਗ ਜਿਹੜੀ ਹੈਗੀ ਤੁਸੀਂ ਦੇਖ ਸਕਦੇ ਹੋ। ਤੇ ਇਸ ਤਰੀਕੇ ਨਾਲ ਜਿਹੜੀਆਂ ਬਾਹਾਂ ਹੈਗੀਆਂ ਨੇ ਆਪਾਂ ਏਦਾਂ ਖੁੱਲੀਆਂ ਰੱਖੀਆਂ ਨੇ, ਠੀਕ ਹੈ ਜੀ। ਤੇ ਏਦਾਂ ਤੁਸੀਂ ਬਾਹਾਂ ਲੂਜ਼ ਰੱਖ ਸਕਦੇ ਹੋ। ਤੇ ਜਿਹੜਾ ਇਹ ਸੂਟ ਦੇ ਨੀਚੇ ਲਾਈਨਿੰਗ ਲਗਾਈ ਹੈਗੀ, ਠੀਕ ਆ। ਤੇ ਨੀਚੇ ਵੀ ਜਿਹੜਾ ਘੇਰੇ ਤੇ ਹੈਗਾ ਆਪਾਂ ਇਸ ਤਰੀਕੇ ਨਾਲ ਬਾਰਡਰ ਜਿਹੜਾ ਹੈਗਾ, ਬਾਰਡਰ ਆਪਾਂ ਨੀਚੇ ਕਰਤਾ ਤੇ ਉੱਪਰ ਜਿਹੜੀ ਹੈਗੀ ਆਪਾਂ ਲੇਸ ਕਰਤੀ ਆ, ਠੀਕ ਆ। ਤੇ ਇਹ ਲੁੱਕ ਸੂਟ ਜਿਹੜਾ ਹੈਗਾ ਇਸ ਤਰ੍ਹਾਂ ਦੀ ਲੁੱਕ ਦਿੰਦਾ। ਤੇ ਆਪਾਂ ਇਹਨੂੰ ਵਾਈਟ ਸਲਵਾਰ ਨਾਲ ਵੀ ਵੇਅਰ ਕਰ ਸਕਦੇ, ਜੇ ਤੁਸੀਂ ਚਾਹੋ ਤਾਂ ਯੈਲੋ ਨਾਲ ਵੀ ਵੇਅਰ ਕਰ ਸਕਦੇ ਹੋਗੇ, ਹਨਾ। ਤੇ ਵੈਸੇ ਮੈਨੂੰ ਥੋੜਾ ਜਿਹਾ ਡਾਰਕ ਲੱਗ ਰਿਹਾ, ਮੈਂ ਵਾਈਟ ਨਾਲ ਹੀ ਵੇਅਰ ਕਰੂੰਗੀ ਇਹਨੂੰ, ਠੀਕ ਹੈ ਜੀ। ਤੇ ਦਿਖਾ ਦੇ ਹਰਸ਼ ਨੇੜੇ ਥੋੜੀ ਲੈਸ। ਤੇ ਆ ਜਿਹੜੀ ਲੇਸ ਹੈਗੀ ਆ ਆਪਾਂ ਅੰਦਰ ਵਾਲੀ ਸਾਈਡ ਇਨਸਰਟ ਕੀਤੀ ਆ, ਠੀਕ ਆ। ਦੋ ਦੋ ਤਰ੍ਹਾਂ ਦੀਆਂ ਲੇਸਾਂ ਜਿਹੜੀਆਂ ਹੈਗੀਆਂ ਨੇ ਆਪਾਂ ਦੋ ਤਿੰਨ ਤਰੀਕੇ ਦੀਆਂ ਲੇਸਾਂ ਲਗਾਈਆਂ ਨੇ ਆਪਾਂ। ਤੇ ਏਦਾਂ ਤੁਸੀਂ ਜਿਹੜੀ ਹੈਗੀ ਆ ਡਿਜ਼ਾਈਨਿੰਗ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਦੂਸਰਾ ਸੂਟ ਦਿਖਾਉਂਦੇ ਆ ਵੀ ਦੂਸਰੇ ਸੂਟ ਦੀ ਲੁੱਕ ਕਿੱਦਾਂ ਦੀ ਆਉਂਦੀ ਆ। ਹਾਂਜੀ, ਦੂਸਰਾ ਸੂਟ ਆਪਾਂ ਇਹ ਵਾਲਾ ਰੈਡੀ ਕੀਤਾ ਸੀਗਾ। ਇਹ ਹੋ ਸਕਦਾ ਤੁਹਾਨੂੰ ਵੀਡੀਓ ਦੇ ਵਿੱਚ ਬਲੈਕ ਦਿਖਦਾ ਹੋਵੇ ਕਲਰ, ਪਰ ਇਹ ਨੇਵੀ ਬਲੂ ਕਲਰ ਹੈ, ਠੀਕ ਆ। ਦੁਪੱਟਾ ਜਿਹੜਾ ਹੈਗਾ ਆਪਾਂ ਇਹਦੇ ਨਾਲ ਡਿਸਾਈਡ ਨਹੀਂ ਕੀਤਾ ਹੈਗਾ ਹਜੇ ਵੀ ਆਪਾਂ ਕਿਹੜਾ ਲਵਾਂਗੇ। ਮੇਰੇ ਕੋਲੇ ਦੁਪੱਟਾ ਆਲਰੇਡੀ ਪਿਆ ਸੀਗਾ ਇਹ, ਮੈਂ ਕਿਹਾ ਚਲੋ ਹੁਣ ਤੁਹਾਨੂੰ ਵੇਅਰ ਕਰਕੇ ਦਿਖਾਉਣਾਗਾ ਇਹ ਸੂਟ, ਇਸੇ ਲਈ ਮੈਂ ਤੁਹਾਨੂੰ ਏਦਾਂ ਵੇਅਰ ਕਰਕੇ ਦਿਖਾ ਰਹੀ ਹਾਂ। ਆਏ ਹਾਏ, ਡੌਗੀ ਭੌਂਕ ਰਿਹਾ। ਹਾਂਜੀ, ਹੁਣ ਦੇਖੋ ਇਹ ਜਿਹੜਾ ਇਹ ਵਾਲਾ ਦੁਪੱਟਾ, ਇਹ ਵੀ ਮੈਂ ਵੀਡੀਓ ਜਿਹੜੀ ਹੈਗੀ ਆ ਪਿੱਛੇ ਪਾਈ ਹੋਈ ਆ। ਇਹ ਵੀ ਮੈਂ ਲੈਸ ਦੇ ਪੈਚ ਜਿਹੜੇ ਹੁੰਦੇ ਨੇ ਉਹ ਨਾ ਕੱਟ ਕੱਟ ਕੇ ਜਿਹੜਾ ਹੈਗਾ ਦੁਪੱਟਾ ਰੈਡੀ ਕੀਤਾ ਸੀਗਾ ਇਹ। ਇਹ ਆ ਦੇਖੋ, ਇਹ ਸਾਰੇ ਨਾ ਸਿਲਾਈ ਮਾਰੀ ਹੋਈ ਆ ਆਪਾਂ। ਇਹ ਆ ਦੇਖੋ, ਆ ਧਾਗਾ ਇਹ ਹਜੇ ਮੈਂ ਕੱਟਿਆ ਨਹੀਂ ਸੀ। ਇਹ ਆਪਾਂ ਸਿਲਾਈ ਨਾਲ ਜਿਹੜੇ ਹੈਗੇ ਨੇ ਇਹ ਬਿਠਾਏ ਹੋਏ ਨੇ ਸਾਰੇ ਪੈਚ ਕੱਟ ਕੱਟ ਕੇ। ਇਦਾਂ ਤੁਸੀਂ ਜਿਹੜਾ ਹੈਗਾ ਹੈਵੀ ਦੁਪੱਟਾ ਵੀ ਰੈਡੀ ਕਰ ਸਕਦੇ ਹੋ, ਠੀਕ ਆ। ਸਿਲਾਈ ਮਤਲਬ ਲੈਸ ਲੈ ਲਿਓ ਕੋਈ ਵੀ ਫਲਾਵਰ ਵਾਲੀ, ਉਹਨੂੰ ਕੱਟ ਕੇ ਆਪਾਂ ਇਦਾਂ ਲਗਾਈ ਜਾਣੀ ਆ ਤੇ ਉਹਦੇ ਉੱਪਰ ਆਪਾਂ ਸਿਲਾਈ ਲਗਾ ਲੈਣੀ ਆ, ਠੀਕ ਆ। ਹੁਣ ਦੇਖੋ ਜਿਹੜਾ ਇਹ ਨੇਵੀ ਬਲੂ ਕਲਰ ਦਾ ਸੂਟ ਆ, ਜਿਹੜੀਆਂ ਬਾਹਾਂ ਨੇ ਇਹ ਵੀ ਆਪਾਂ ਲੈਸ ਦੇ ਵਿੱਚੋਂ ਨਾ ਫਲਾਵਰ ਕੱਟ ਕੱਟ ਕੇ ਜਿਹੜੇ ਹੈਗੇ ਨੇ ਉਹ ਲਗਾਏ ਨੇ, ਠੀਕ ਹੈ। ਇਹ ਆਪਾਂ ਚਿਪਕਾਏ ਹੋਏ ਨੇਗੇ, ਠੀਕ ਹੈ ਜੀ। ਹੁਣ ਲਾਈਨਿੰਗ ਲੱਗ ਗਈ ਨਾ ਨੀਚੇ, ਤੁਹਾਨੂੰ ਮੈਂ ਨਹੀਂ ਤਾਂ ਦਿਖਾ ਦਾਂਦੀ। ਤੇ ਆ ਦੇਖੋ, ਇਹ ਪੂਰੀ ਤਰ੍ਹਾਂ ਜਿਹੜੇ ਹੈਗੇ ਨੇ ਚਿਪਕ ਗਏ ਨੇ, ਕੋਈ ਇਹਦੇ ਵਿੱਚ ਪ੍ਰੋਬਲਮ ਨਹੀਂ ਆਊਗੀ ਤੁਹਾਨੂੰ। ਤੇ ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਬਾਹਾਂ ਦਾ ਜਿਹੜਾ ਹੈਗਾ ਥੋੜਾ ਜਿਹਾ ਆਪਾਂ ਬਾਹਾਂ ਤੇ ਵਰਕ ਕਰਦੇ ਆ ਤੇ ਫਿਰ ਆਪਾਂ ਘੇਰੇ ਤੇ ਵੀ ਕਰ ਲਿਆ, ਠੀਕ ਹੈ। ਤੇ ਸਲਵਾਰ ਦੇ ਪੌਂਚਿਆਂ ਤੇ ਜਿਹੜਾ ਹੈਗਾ ਇਸ ਤਰੀਕੇ ਨਾਲ ਹੈਗਾ ਜਿਹੜਾ ਵਰਕ ਕੀਤਾ ਹੋਇਆ ਹੈਗਾ, ਠੀਕ ਹੈ ਜੀ। ਇਹ ਆਪਾਂ ਸੂਟ ਜਿਹੜਾ ਹੈਗਾ ਅੱਡੇ ਤੇ ਰੈਡੀ ਕੀਤਾ ਸੀਗਾ, ਇਹਦੀ ਵੀਡੀਓ ਮੈਂ ਪਿੱਛੇ ਪਾਈ ਹੋਈ ਆ, ਹਨਾ, ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ। ਤੇ ਇਹ ਆ ਦੇਖੋ, ਇਹ ਏਦਾਂ ਮੈਂ ਤੁਹਾਨੂੰ ਥੋੜਾ ਦਿਖਾ ਦਿੰਨੀ ਆ ਵੀ ਬਾਹਾਂ ਤੇ ਜਿਹੜਾ ਹੈਗਾ ਪੂਰਾ ਵਰਕ ਕਿਵੇਂ ਕਿਸ ਤਰੀਕੇ ਨਾਲ ਲੱਗਦਾ। ਤੇ ਆ ਦੇਖੋ, ਇਹ ਬਾਹਾਂ ਜਿਹੜੀਆਂ ਹੈਗੀਆਂ ਨੇ, ਆਪਾਂ ਇਹਦੀਆਂ ਵੀ ਥੋੜ੍ਹੀਆਂ ਜਿਹੀਆਂ ਲੂਜ਼ ਹੀ ਰੱਖੀਆਂ ਨੇ, ਠੀਕ ਆ। ਤੇ ਤੁਸੀਂ ਵੀ ਇਸ ਤਰੀਕੇ ਨਾਲ ਜਿਹੜਾ ਹੈਗਾ ਲੈਸ ਵਗੈਰਾ ਦੇ ਮਤਲਬ ਪੈਚ ਕੱਟ ਕੇ ਨਾ ਤੁਸੀਂ ਏਦਾਂ ਸੂਟ ਜਿਹੜਾ ਹੈਗਾ ਰੈਡੀ ਕਰ ਸਕਦੇ ਹੋਗੇ। ਲੈਸਾਂ ਜਿਹੜੀਆਂ ਹੈਗੀਆਂ ਨੇ ਫਲਾਵਰ ਵਾਲੀਆਂ ਆਸਾਨੀ ਨਾਲ ਮਿਲ ਜਾਂਦੀਆਂ ਹੁੰਦੀਆਂ ਨੇ। ਬਸ ਇਹ ਆ, ਜਦੋਂ ਤੁਸੀਂ ਲੈਸ ਲੈਣੀ ਆ ਨਾ, ਤਾਂ ਤੁਸੀਂ ਟਿਸ਼ੂ ਵਾਲੀ ਲੈਸ ਲੈਣੀ ਹੈਗੀ, ਠੀਕ ਆ। ਟਿਸ਼ੂ ਵਾਲੀ ਲੈਸ ਜਿਹੜੀ ਹੈਗੀ ਉਹ ਉਧੜਦੀ ਨਹੀਂ ਹੁੰਦੀ ਹੈਗੀ। ਜਿਹੜੀ ਆਪਾਂ ਕਾਟਨ ਦੇ ਧਾਗੇ ਵਾਲੀ ਲੈਸ ਹੁੰਦੀ ਉਹ ਹਮੇਸ਼ਾ ਹੀ ਉਧੜ ਜਾਂਦੀ ਹੁੰਦੀ ਹੈ। ਜਦੋਂ ਆਪਾਂ ਟਿਸ਼ੂ ਵਾਲੀ ਲੈਸ ਲੈਂਦੇ ਆ ਨਾ, ਉਹ ਉਧੜਦੀ ਨਹੀਂ ਹੁੰਦੀ, ਉਹ ਉੱਦਾਂ ਹੀ ਰਹਿੰਦੀ ਹੁੰਦੀ ਹੈਗੀ। ਬਸ ਥੋੜ੍ਹਾ ਜਿਹਾ ਇਹ ਧਿਆਨ ਰੱਖਿਓ ਤੁਸੀਂ। ਤੇ ਉਸ ਤੋਂ ਬਾਅਦ ਤੁਸੀਂ ਫੈਬਰਿਕ ਗਲੂ ਨਾਲ ਜਿਹੜਾ ਹੈਗਾ ਇਸ ਤਰੀਕੇ ਦਾ ਡਿਜ਼ਾਈਨ ਬਣਾ ਸਕਦੇ ਹੋ, ਜੇ ਤੁਹਾਨੂੰ ਇਹ ਡਿਜ਼ਾਈਨ ਵਧੀਆ ਲੱਗਿਆ ਹੋਵੇ। ਕਿਉਂਕਿ ਸਾਡੇ ਘਰ ਦੇ ਵਿੱਚ ਛੋਟਾ ਜਿਹਾ ਫੰਕਸ਼ਨ ਆ ਰਿਹਾ ਸੀਗਾ ਤੇ ਅਸੀਂ ਜਿਹੜਾ ਹੈਗਾ ਸੂਟ ਫਿਰ ਮੈਂ ਉਹਦੇ ਤੇ ਵੇਅਰ ਕਰਨਾ ਸੀਗਾ। ਤੇ ਇਹ ਸੂਟ ਪਤਾ ਕੀ ਆ, ਇਹ ਸੂਟ ਮੈਨੂੰ ਦੇਣ ਲੈਣ ਦੇ ਵਿੱਚ ਕਿਸੇ ਨੇ ਦਿੱਤਾ ਹੋਇਆ ਸੀਗਾ। ਜਿਹੜੀਆਂ ਭੈਣਾਂ ਮੇਰੇ ਨਾਲ ਪਹਿਲਾਂ ਦੀਆਂ ਜੁੜੀਆਂ ਹੋਈਆਂ ਨੇ, ਉਹਨਾਂ ਨੂੰ ਤਾਂ ਪਤਾ ਹੀ ਹੈਗਾ। ਤੇ ਇਹ ਸੂਟ ਮੈਨੂੰ ਦੇਣ ਲੈਣ ਦੇ ਵਿੱਚ ਆਇਆ ਸੀ ਤੇ ਇਹ ਕਢਾਈ ਵਾਲਾ ਸੂਟ ਸੀ। ਕਢਾਈ ਜਿਹੜੀ ਹੈਗੀ ਸੀ ਉਹ ਓਲਡ ਲੁੱਕ ਦੀ ਸੀਗੀ ਥੋੜ੍ਹੀ ਜਿਹੀ, ਤੇ ਉਹ ਮੈਂ ਮੂਹਰਲਾ ਪੱਲਾ ਜਿਹੜਾ ਹੈਗਾ ਉਹ ਕੱਟ ਕਰਤਾ ਸਾਰਾ, ਉਹਨੂੰ ਮੈਂ ਕੱਢ ਹੀ ਦਿੱਤਾ ਸੂਟ ਦੇ ਵਿੱਚੋਂ, ਠੀਕ ਆ। ਤੇ ਜਿਹੜਾ 4 ਮੀਟਰ ਦਾ, 4.25 ਮੀਟਰ ਕੱਪੜਾ ਬਚਿਆ ਸੀ, ਫਿਰ ਉਹਦੇ ਵਿੱਚੋਂ ਜਿਹੜਾ ਹੈਗਾ ਮੈਂ ਅੱਡੇ ਤੇ ਏਦਾਂ ਸੂਟ ਰੈਡੀ ਕਰ ਲਿਆ, ਮਤਲਬ ਅੱਡੇ ਦੀ ਕਢਾਈ ਦੇ ਨਾਲ, ਠੀਕ ਹੈ ਜੀ। ਤੇ ਉਹ ਤੁਸੀਂ ਵੀਡੀਓ ਜਿਹੜੀ ਹੈਗੀ ਆ ਤੁਸੀਂ ਦੇਖ ਸਕਦੇ ਹੋ ਪਿੱਛੇ ਜਾ ਕੇ ਵੀ ਇਹ ਸੂਟ ਆਪਾਂ ਕਿਸ ਤਰੀਕੇ ਨਾਲ ਰੈਡੀ ਕੀਤਾ ਸੀਗਾ, ਠੀਕ ਆ। ਤੇ ਏਦਾਂ ਤੁਸੀਂ ਜਿਹੜਾ ਹੈਗਾ ਜੇ ਥੋੜ੍ਹਾ ਜਿਹਾ ਹੋਰ ਵਰਕ ਦੇਣਾ ਹੈਵੀ ਤੇ ਤੁਸੀਂ ਏਦਾਂ ਲੈਸ ਦਾ ਵੀ ਵਰਕ ਕਰ ਸਕਦੇ ਹੋ। ਇਹ ਸੂਟ ਤੇ ਨਾ ਤਰਪਾਈ ਹੋਣ ਵਾਲੀ ਰਹਿੰਦੀ ਆ ਹਜੇ, ਤੇ ਆਪਾਂ ਏਦਾਂ ਜਿਹੜੀ ਹੈਗੀ ਆ ਇਹਦੇ ਤੇ ਫਿਨਿਸ਼ਿੰਗ ਪੱਟੀ ਦਿੱਤੀ ਆ ਗੋਲਡਨ ਕਲਰ ਦੀ, ਠੀਕ ਹੈ ਜੀ। ਤੇ ਆ ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ ਆਪਾਂ ਜਿਹੜੀ ਹੈਗੀ ਉਹ ਫਿਨਿਸ਼ਿੰਗ ਪੱਟੀ ਦਿੱਤੀ ਆ। ਇਹਦੇ ਨਾਲ ਜਿਹੜੀ ਹੈਗੀ ਥੋੜ੍ਹੀ ਜਿਹੀ ਹੋਰ ਫਿਨਿਸ਼ਿੰਗ ਆ ਜਾਂਦੀ ਹੁੰਦੀ ਆ ਹਨਾ ਸੂਟ ਦੇ ਵਿੱਚ। ਤੇ ਇਹਦੇ ਤਰਪਾਈ ਕਰਨੀ ਹਜੇ ਰਹਿੰਦੀ ਹੈਗੀ, ਠੀਕ ਹੈ। ਤੇ ਇਦਾਂ ਤੁਸੀਂ ਜਿਹੜਾ ਹੈਗਾ ਸੂਟ ਰੈਡੀ ਕਰ ਸਕਦੇ ਹੋ। ਦੁਪੱਟਾ ਜਿਹੜਾ ਹੈਗਾ ਆਪਾਂ ਡਿਸਾਈਡ ਨਹੀਂ ਕੀਤਾ ਹੈਗਾ ਇਹਦੇ ਨਾਲ ਹਜੇ, ਤੇ ਮੈਂ ਤੁਹਾਨੂੰ ਵੈਸੇ ਹੀ ਮੈਂ ਕਿਹਾ ਚਲੋ ਮੈਂ ਤੁਹਾਨੂੰ ਆਹ ਵਾਲੇ ਦੁਪੱਟੇ ਨਾਲ ਜਿਹੜਾ ਹੈਗਾ ਵੇਅਰ ਕਰਕੇ ਦਿਖਾ ਦਿੰਦੀ ਹਾਂ, ਠੀਕ ਆ। ਤੇ ਇਦਾਂ ਤੁਸੀਂ ਹੈਵੀ ਤੋਂ ਹੈਵੀ ਜਿਹੜਾ ਦੁਪੱਟਾ ਹੈਗਾ ਉਹ ਵੀ ਰੈਡੀ ਕਰ ਸਕਦੇ ਹੋ, ਠੀਕ ਆ। ਇਹ ਆ ਦੇਖੋ, ਹੁਣ ਦੁਪੱਟਾ ਦੇਖੋ ਕਿੰਨਾ ਹੈਵੀ ਰੈਡੀ ਹੋ ਗਿਆ। ਜੇ ਆਪਾਂ ਬਾਜ਼ਾਰ ਦੇ ਵਿੱਚ ਇਦਾਂ ਦਾ ਦੁਪੱਟਾ ਲੈਣ ਜਾਵਾਂਗੇ ਤਾਂ ਤੁਹਾਨੂੰ ਕੱਲਾ ਦੁਪੱਟਾ ਜਿਹੜਾ ਹੈਗਾ ਉਹ ਮਤਲਬ 1500 ਤੋਂ ਤੁਹਾਨੂੰ ਘੱਟ ਨਹੀਂ ਮਿਲੂਗਾ ਹਨਾ, ਇੰਨਾ ਹੈਵੀ ਦੁਪੱਟਾ। ਤੇ ਆਪਾਂ ਜਿਹੜੀ ਹੈਗੀ ਆ ਉਹ 100-150 ਰੁਪਏ ਦੀ ਲੈਸ ਲੈ ਲਈ ਆ ਤੇ 300 ਦਾ ਆਪਣਾ ਦੁਪੱਟਾ ਆਇਆ, ਤਾਂ ਤੁਸੀਂ ਦੇਖ ਲਓ 500 ਦੇ ਵਿੱਚ ਜਿਹੜਾ ਹੈਗਾ ਆਪਣਾ ਸਾਰਾ ਦੁਪੱਟਾ ਇਹ ਰੈਡੀ ਹੋ ਗਿਆ, ਠੀਕ ਹੈ ਜੀ। ਤੇ ਜੇ ਤੁਹਾਨੂੰ ਸੂਟ ਵਧੀਆ ਲੱਗਿਆ ਹੋਇਆ ਤਾਂ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਠੀਕ ਆ। ਤੇ ਮੈਂ ਵੀਡੀਓ ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰਦੀ, ਚਲੋ ਤੁਹਾਨੂੰ ਆਈਡੀਆ ਮਿਲ ਜੂ। ਹੁਣ ਜਿਹੜਾ ਤੀਸਰਾ ਸੂਟ ਆ, ਲਾਸਟ ਸੂਟ ਆਪਣਾ, ਉਹ ਮੈਂ ਤੁਹਾਨੂੰ ਦਿਖਾਉਣੀ ਆ ਵੀ ਆਪਾਂ ਕਿਸ ਤਰੀਕੇ ਨਾਲ ਰੈਡੀ ਕੀਤਾ, ਠੀਕ ਆ। ਇਹ ਥੋੜਾ ਪਾਰਟੀ ਵੇਅਰ ਲੁੱਕ ਦੇ ਵਿੱਚ ਆ ਤੇ ਉਹ ਜਿਹੜਾ ਹੈਗਾ ਆਪਾਂ ਨਾਰਮਲ ਆਪਾਂ ਬਾਜ਼ਾਰ ਬਜ਼ੂਰ ਜਾਂਦੇ ਵੇਅਰ ਕਰ ਸਕਦੇ ਆ ਨਾ ਸੂਟ। ਹਾਂਜੀ, ਜਿਹੜਾ ਤੀਸਰਾ ਸੂਟ ਹੈਗਾ ਉਹ ਆਪਾਂ ਇਸ ਤਰੀਕੇ ਨਾਲ ਡਿਜ਼ਾਈਨ ਕੀਤਾ। ਆਪਾਂ ਗਲੇ ਤੇ ਜਿਹੜੀ ਹੈਗੀ ਆ ਸਿਰਫ ਆਪਾਂ ਇਸ ਤਰੀਕੇ ਨਾਲ ਡਿਜ਼ਾਈਨਿੰਗ ਕੀਤੀ ਆ ਤੇ ਸਾਈਡਾਂ ਤੇ ਜਿਹੜੀ ਹੈਗੀ ਆ ਕਟ ਵਰਕ ਵਾਲੀ ਲੈਸ ਆਪਾਂ ਐਡ ਕੀਤੀ ਆ, ਠੀਕ ਹੈ ਜੀ। ਤੇ ਇਹਦੇ ਨਾਲ ਸਲਵਾਰ ਜਿਹੜੀ ਹੈਗੀ ਆਪਾਂ ਵਾਈਟ ਹੀ ਰੱਖਾਂਗੇ। ਜਿਹੜਾ ਮੈਂ ਤੁਹਾਨੂੰ ਫਸਟ ਦੇ ਵਿੱਚ ਸੂਟ ਦਿਖਾਇਆ ਸੀ ਉਹ ਵੀ ਵੈਸੇ ਮੈਂ ਵਾਈਟ ਨਾਲ ਹੀ ਵੇਅਰ ਕਰਨਾ, ਉਹ ਆਪਾਂ ਯੈਲੋ ਸੂਟ ਵੇਅਰ ਕੀਤਾ ਹੋਇਆ ਸੀ, ਇਸੇ ਲਈ ਮੈਂ ਕਿਹਾ ਚਲੋ ਆਪਾਂ ਯੈਲੋ ਨਾਲ ਵੀ ਥੋੜੀ ਜਿਹੀ ਲੁੱਕ ਦੇਖ ਲਈਏ।
ਜਿਨ੍ਹਾਂ ਨੂੰ ਥੋੜਾ ਡਾਰਕ ਪਹਿਨਣਾ ਪਸੰਦ ਆ, ਉਹ ਯੈਲੋ ਨਾਲ ਵੀ ਵੇਅਰ ਕਰ ਸਕਦੇ ਆ। ਜਿਨ੍ਹਾਂ ਨੂੰ ਥੋੜਾ ਜਿਹਾ ਮੀਡੀਅਮ ਲਾਈਟ ਜਿਹਾ ਪਹਿਨਣਾ ਪਸੰਦ ਆ, ਉਹ ਵਾਈਟ ਨਾਲ ਵੀ ਵੇਅਰ ਕਰ ਸਕਦੇ ਹੋ, ਠੀਕ ਆ। ਇਹਦੇ ਨਾਲ ਜਿਹੜਾ ਦੁਪੱਟਾ ਹੈਗਾ, ਆਪਾਂ ਉਹ ਕੋਟਾ ਡੋਰੀਆ ਦਾ ਰੱਖਿਆ ਹੈਗਾ। ਕਈ ਭੈਣਾਂ ਹੁਣ ਵੀਡੀਓ ਦੇ ਵਿੱਚ ਪੁੱਛਣ ਲੱਗ ਜਾਂਦੀਆਂ ਹੁੰਦੀਆਂ ਨੇ ਵੀ ਦੀਦੀ, ਜਿਹੜਾ ਮਤਲਬ ਸੂਟ ਦਾ ਫੈਬਰਿਕ ਕੀ ਆ ਜਾਂ ਦੁਪੱਟੇ ਦਾ ਕੀ ਫੈਬਰਿਕ ਹੈਗਾ, ਹਨਾ। ਹੁਣ ਜਿਹੜਾ ਇਹ ਦੁਪੱਟਾ ਹੈਗਾ, ਇਹ ਕੋਟਾ ਡੋਰੀਆ ਦਾ ਦੁਪੱਟਾ ਹੈਗਾ। ਜਿੱਦਾਂ ਹੁਣ ਆਪਾਂ ਵਾਈਟ ਦੁਪੱਟੇ ਹਮੇਸ਼ਾ ਹੀ ਲੈ ਕੇ ਰੱਖੋ, ਹਨਾ, ਇੱਕ ਦੋ, ਵੀ ਆਪਾਂ ਹਰ ਇੱਕ ਤਰ੍ਹਾਂ ਦੇ ਸੂਟਾਂ ਨਾਲ ਜਿਹੜੇ ਹੈਗੇ ਨੇ ਉਹ ਵੇਅਰ ਹੋ ਜਾਂਦੇ ਹੁੰਦੇ ਨੇ, ਜ਼ਿਆਦਾਤਰ ਸਮਰ ਵਾਲੇ ਸੂਟਾਂ ਦੇ ਨਾਲ, ਠੀਕ ਹੈ। ਇਹਦੇ ਉੱਪਰ ਜਿਹੜੀ ਹੈਗੀ ਆ ਕਢਾਈ ਹੋਈ ਹੋਈ ਹੈਗੀ, ਠੀਕ ਹੈ, ਇਦਾਂ ਥ੍ਰੈਡ ਦੀ, ਤੇ ਫੋਰ ਸਾਈਡ ਜਿਹੜੇ ਹੈਗੇ ਨੇ ਕਟ ਵਰਕ ਬਣੇ ਹੋਏ ਨੇਗੇ ਇਸ ਤਰੀਕੇ ਨਾਲ। ਤੇ ਮੈਨੂੰ ਸੋਹਣਾ ਲੱਗਿਆ ਇਹ ਦੁਪੱਟਾ, ਇਸੇ ਲਈ ਫਿਰ ਮੈਂ ਕਿਹਾ ਥੋੜਾ ਜਿਹਾ ਚਲੋ ਕਢਾਈ ਵਾਲਾ ਵੇਅਰ ਕਰ ਦਿਆਂਗੇ, ਹਨਾ। ਤੇ ਤੁਸੀਂ ਡਿਜ਼ਾਈਨਿੰਗ ਜਿਹੜੀ ਹੈਗੀ ਚੈੱਕ ਕਰ ਸਕਦੇ ਹੋ। ਸਲਵਾਰ ਦੇ ਉੱਪਰ ਆਪਾਂ ਇਸ ਤਰੀਕੇ ਨਾਲ ਜਿਹੜੀ ਹੈਗੀ ਲੈਸ ਦਿੱਤੀ ਆ, ਇਹ ਆ ਦੇਖੋ। ਤੇ ਸਲਵਾਰ ਦਾ ਜਿਹੜਾ ਫੈਬਰਿਕ ਹੈਗਾ, ਉਹ ਰਿਓਨ ਕਾਟਨ ਦਾ ਹੈਗਾ, ਠੀਕ ਆ। ਤੇ ਜਿਹੜਾ ਸੂਟ ਦਾ ਫੈਬਰਿਕ ਆ, ਉਹ ਮਤਲਬ ਕਾਟਨ ਦਾ ਹੀ ਫੈਬਰਿਕ ਆ ਨਾਰਮਲ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਜਿਹੜੀ ਹੈਗੀ ਆ ਡਿਜ਼ਾਈਨਿੰਗ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਵੀ ਆਪਾਂ ਜਿਹੜਾ ਗਲਾ ਹੈਗਾ, ਉਹਨੂੰ ਆਪਾਂ ਇਸ ਤਰੀਕੇ ਨਾਲ ਪਹਿਲਾਂ ਚੌੜਾਈ ਦੇ ਵਿੱਚ ਕੱਟਿਆ ਤੇ 14 ਇੰਚ ਜਿਹੜੀ ਹੈਗੀ ਇਹਦੀ ਲੰਬਾਈ ਰੱਖੀ ਸੀ। ਉਸ ਤੋਂ ਬਾਅਦ ਜਿਹੜਾ ਨੀਚੇ ਵਾਲਾ ਡਿਜ਼ਾਈਨ ਹੈਗਾ, ਉਹ ਆਪਾਂ ਅਲੱਗ ਤੋਂ ਹੀ, ਕੀ ਕਹਿੰਦੇ ਆ ਉਹਨੂੰ, ਪੇਸਟਿੰਗ ਪੇਪਰ, ਹਾਂਜੀ, ਪੇਸਟਿੰਗ ਪੇਪਰ ਦੇ ਉੱਪਰ ਪਹਿਲਾਂ ਆਪਾਂ ਰੈਡੀ ਕੀਤਾ ਡਿਜ਼ਾਈਨ, ਹਨਾ, ਫਿਰ ਉਹਨੂੰ ਉਹਦੇ ਨੀਚੇ ਰੱਖਤਾ। ਜਿਹੜਾ ਆਪਾਂ ਗਲਾ ਵੱਡਾ ਕੱਟਿਆ ਸੀ ਨਾ, ਜਿਵੇਂ ਹੁਣ ਮੰਨ ਲਓ ਆਪਾਂ ਇਹ ਗਲਾ ਵੱਡਾ ਕੱਟ ਲਿਆ, ਉਹਦੇ ਨੀਚੇ ਪੇਸਟਿੰਗ ਪੇਪਰ ਵਾਲਾ ਜਿਹੜਾ ਹੈਗਾ ਸੀ ਡਿਜ਼ਾਈਨ ਆਪਾਂ ਰੱਖ ਕੇ ਉੱਪਰ ਦੀ ਆਪਾਂ ਫਿਰ ਆਹ ਲੈਸ ਜਿਹੜੀ ਹੈਗੀ ਇਨਸਰਟ ਕਰਤੀ ਵਿੱਚ ਦੀ, ਤੇ ਉਹਦੇ ਉੱਪਰ ਫਿਰ ਆਪਾਂ ਸਿਲਾਈ ਨਾਲ ਉਹਨੂੰ ਜਿਹੜਾ ਹੈਗਾ ਸੀ ਸਟਿਚ ਕਰਤਾ, ਠੀਕ ਹੈ। ਇਦਾਂ ਜੇ ਤੁਹਾਨੂੰ ਇਹ ਡਿਜ਼ਾਈਨ ਵਧੀਆ ਲੱਗਿਆ ਹੋਵੇ ਤਾਂ ਤੁਸੀਂ ਇਦਾਂ ਦੀ ਡਿਜ਼ਾਈਨਿੰਗ ਵੀ ਜਿਹੜੀ ਹੈਗੀ ਕਰ ਸਕਦੇ ਹੋ। ਤੇ ਜਿਹੜੀਆਂ ਬਾਹਾਂ ਹੈਗੀਆਂ ਨੇ, ਉਹ ਆਪਾਂ ਸਾਰੇ ਸੂਟਾਂ ਨਾਲ ਜਿਹੜੀਆਂ ਹੈਗੀਆਂ ਨੇ, ਮੈਨੂੰ ਥੋੜ੍ਹੀਆਂ ਖੁੱਲੀਆਂ ਹੀ ਪਸੰਦ ਨੇ, ਤੇ ਤੁਸੀਂ ਆਪਣੇ ਤਰੀਕੇ ਨਾਲ ਜਿਹੜੀ ਹੈਗੀ ਆ ਟਾਈਟ ਵੀ ਰੱਖ ਸਕਦੇ ਹੋ, ਹਨਾ। ਬਾਂਹ ਮੈਨੂੰ ਥੋੜੇ ਪਾਕਿਸਤਾਨੀ ਸਟਾਈਲ ਦੇ ਵਿੱਚ ਹੀ ਪਸੰਦ ਨੇਗੀਆਂ। ਤੇ ਤੁਸੀਂ ਮੈਨੂੰ ਦੱਸਿਓ ਕਮੈਂਟਾਂ ਦੇ ਵਿੱਚ ਵੀ ਤੁਹਾਨੂੰ ਇਹ ਸੂਟ ਕਿੱਦਾਂ ਦੇ ਲੱਗੇ। ਹੁਣ ਦੇਖੋ, ਜਿਵੇਂ ਹੁਣ ਆਪਾਂ ਗਰਮੀਆਂ ਦੇ ਵਿੱਚ ਜ਼ਿਆਦਾਤਰ ਆਪਾਂ ਪੀਸ ਵਗੈਰਾ ਲੈ ਲਿਆ ਕਰੋ, ਹਨਾ, ਸੂਟਾਂ ਦੇ ਨਾਲ 100-150 ਰੁਪਏ ਦਾ ਸ਼ਰਟ ਦਾ ਪੀਸ ਮਿਲ ਜਾਂਦਾ ਹੁੰਦਾ, ਤੇ ਉਹਨੂੰ ਆਪਾਂ ਇਸ ਤਰੀਕੇ ਨਾਲ ਡਿਜ਼ਾਈਨਿੰਗ ਕਰਕੇ ਜਿਹੜਾ ਹੈਗਾ ਸੂਟ ਰੈਡੀ ਕਰ ਸਕਦੇ ਆ, ਠੀਕ ਆ ਜੀ। ਪੀਸਾਂ ਵਾਲੀ ਵੀਡੀਓ ਜਿਹੜੀ ਹੈਗੀ ਆ, ਉਹ ਮੈਂ ਪਹਿਲਾਂ ਪਾਈ ਹੋਈ ਆ, ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਠੀਕ ਆ। ਜੇ ਤੁਹਾਨੂੰ ਇਹ ਆਈਡੀਆ ਵਧੀਆ ਲੱਗਿਆ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਮੈਨੂੰ ਵੀ ਥੋੜੀ ਜਿਹੀ ਮੋਟੀਵੇਸ਼ਨ ਮਿਲਦੀ ਆ ਉਹਦੇ ਨਾਲ, ਹਨਾ, ਤੇ ਨਾਲੇ ਫਿਰ ਤੁਹਾਡੇ ਲਈ ਹੋਰ ਨਵੀਆਂ ਨਵੀਆਂ ਵੀਡੀਓ ਪਾਉਣ ਦਾ ਮੇਰਾ ਮਤਲਬ ਦਿਲ ਕਰਦਾ, ਠੀਕ ਆ ਜੀ। ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਲਿਓ। ਜਿਹੜੀਆਂ ਭੈਣਾਂ ਚੈਨਲ ਤੇ ਨਵੀਆਂ ਆਈਆਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਆ ਜੀ। ਤੇ ਇੱਕ ਆਪਾਂ ਤੁਹਾਨੂੰ ਹੋਰ ਚੀਜ਼ ਦਿਖਾਉਂਦੇ ਹਾਂ। ਇਹ ਆਪਾਂ ਸੂਟ ਜਿਹੜਾ ਹੈਗਾ, ਹਜੇ ਮੈਂ ਪੀਸ ਹੀ ਪੀਸ ਆ ਮੇਰੇ ਕੋਲ ਇਹ ਵੀ, ਤੇ ਮੈਂ ਏਦਾਂ ਜਿਹੜੀ ਹੈਗੀ ਇਹਦੇ ਉੱਪਰ ਵੀ ਕਢਾਈ ਜਿਹੜੀ ਹੈਗੀ ਕਰ ਰਹੀ ਆ। ਇਹ ਆਪਾਂ ਥੋੜਾ ਸਿੰਪਲ ਜਿਹਾ ਹੀ ਰੱਖਿਆ। ਤੇ ਮੈਂ ਪਹਿਲਾਂ ਨਾ ਇੱਕ ਸੂਟ ਦੀ ਕਢਾਈ ਵਾਲੀ ਮਤਲਬ ਵੀਡੀਓ ਪਾਈ ਹੋਈ ਹੈਗੀ, ਮੈਂ ਵਾਈਟ ਸੂਟ ਕੱਢਿਆ ਸੀਗਾ, ਠੀਕ ਹੈ ਜੀ, ਐਂਕਰ ਥ੍ਰੈਡ ਨਾਲ। ਇਹ ਵੀ ਜਿਹੜਾ ਹੈਗਾ ਆਪਾਂ ਐਂਕਰ ਥ੍ਰੈਡ ਨਾਲ ਹੀ ਰੈਡੀ ਕਰ ਰਹੇ ਆ। ਤੇ ਇਹਦਾ ਵੀ ਜਦੋਂ ਕੰਪਲੀਟ ਹੋ ਗਿਆ, ਜਿਵੇਂ ਬਾਹਾਂ ਬੂਹਾਂ ਤੇ ਜਦੋਂ ਹੈਵੀ ਵਰਕ ਹੋ ਗਿਆ ਥੋੜਾ ਜਿਹਾ ਜਾਂ ਘੇਰੇ ਤੇ ਹੋ ਗਿਆ, ਫਿਰ ਸੂਟ ਦੀ ਲੁੱਕ ਜਿਹੜੀ ਹੈਗੀ ਆ ਉਹ ਹੋਰ ਹੀ ਹੋ ਜਾਂਦੀ ਹੁੰਦੀ ਆ, ਠੀਕ ਆ। ਹਜੇ ਤੁਹਾਨੂੰ ਥੋੜਾ ਜਿਹਾ ਸਿੰਪਲ ਜਿਹਾ ਲੱਗਦਾ ਹੋਣਾ ਇਹ, ਤੇ ਕਿਉਂਕਿ ਹਾਫ ਹੀ ਕੱਢਿਆ ਆਪਾਂ ਘੇਰਾ। ਤੇ ਇਦਾਂ ਤੁਸੀਂ ਥ੍ਰੈਡ ਨਾਲ ਵੀ ਜਿਹੜਾ ਹੈਗਾ ਰੈਡੀ ਕਰ ਸਕਦੇ ਹੋ ਸੂਟ, ਠੀਕ ਹੈ।
ਤੇ ਜੇ ਹੁਣ ਭੈਣਾਂ ਇਦਾਂ ਦੀ ਕਢਾਈ ਵਗੈਰਾ ਕਰਨ ਦੇ ਵਿੱਚ ਇੰਟਰਸਟ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਇਹ ਵਾਲੀ ਵੀਡੀਓ ਜਿਹੜੀ ਹੈਗੀ ਆ ਉਹ ਵੀ ਆਪਾਂ ਆਪਣੇ ਚੈਨਲ ਤੇ ਜ਼ਰੂਰ ਪਾਵਾਂਗੇ ਤੇ ਮੈਂ ਕਢਾਈ ਵੀ ਤੁਹਾਨੂੰ ਦੱਸ ਦੂੰਗੀ, ਬਹੁਤ ਹੀ ਸਿੰਪਲ ਆਗੀ ਵੀ ਕਿਸ ਤਰੀਕੇ ਨਾਲ ਕਰਨੀ ਆ, ਠੀਕ ਆ ਜੀ। ਚਲੋ ਆਪਾਂ ਮਿਲਦੇ ਆ ਇੱਕ ਨਵੇਂ ਆਈਡੀਆ ਦੇ ਨਾਲ, ਠੀਕ ਹੈ ਜੀ। ਤਦ ਤੱਕ ਸਤਿ ਸ਼੍ਰੀ ਅਕਾਲ ਜੀ।